15 ਮਿੰਟ ਮੂਲ ਮੰਤਰ ਸਾਹਿਬ ਤੇ 15 ਮਿੰਟ ਚੌਪਈ ਸਾਹਿਬ, ਇੰਨਾ ਕੁ ਕਰਕੇ ਦੇਖੋ 2-3 ਮਹੀਨੇ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਜਿਹੜਾ ਕਹਿੰਦਾ ਨਾ ਮੈਨੂੰ ਤਰੱਕੀ ਨਹੀਂ ਮਿਲਦੀ, ਮੇਰਾ ਕੋਈ ਕੰਮ ਨਹੀਂ ਬਣਦਾ, 15 ਮਿੰਟ ਮੂਲ ਮੰਤਰ ਸਾਹਿਬ, 15 ਮਿੰਟ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ। ਲੈ 15 ਮਿੰਟ ਸ਼ਬਦ ਦਾ ਜਾਪ ਕਰਕੇ ਦੇਖੋ, ਰਸਤੇ ਸਾਰੇ ਖੁੱਲ੍ਹ ਜਾਣੇ। ਜੇ ਤੁਸੀਂ 15 ਮਿੰਟ ਗੁਰੂ ਨਾਨਕ ਸਾਹਿਬ ਤੇ 15 ਮਿੰਟ ਗੁਰੂ ਗੋਬਿੰਦ ਸਿੰਘ ਮਹਾਰਾਜ, 15-15 ਮਿੰਟ ਵੀ ਪਹਿਲੇ ਗੁਰੂ ਸਾਹਿਬ ਤੇ 10ਵੇਂ ਗੁਰੂ ਸਾਹਿਬ, 15-15 ਮਿੰਟ ਵੀ ਇੱਧਰ ਧਿਆਨ ਦੋਗੇ ਨਾ, ਤਾਂ ਤੁਹਾਡਾ ਕਾਰਜ ਕੋਈ ਰੋਕ ਨਹੀਂ ਸਕਦਾ। 15 ਮਿੰਟ ਮੂਲ ਮੰਤਰ ਸਾਹਿਬ ਤੇ ਲਾਓ, ਧਿਆਨ ਧਰੋ ਗੁਰੂ ਨਾਨਕ ਸਾਹਿਬ ਦਾ, 15 ਮਿੰਟ ਚੌਪਈ ਸਾਹਿਬ, ਪੰਜ ਪਾਠ ਹੋ ਜਾਂਦੇ 15 ਮਿੰਟ ਚੌਪਈ ਸਾਹਿਬ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰ ਕੇ ਚੌਪਈ ਸਾਹਿਬ ਦਾ ਪਾਠ ਕਰੋ। ਸਾਧ ਸੰਗਤ, ਕੋਈ ਕੰਮ ਨਹੀਂ ਰੁਕ ਸਕਦਾ, ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪੈ ਸਕਦਾ।